ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਸੱਚ ਦਾ ਸੂਰਜ ਆਖਿਆ, ਸੱਚ ਦਾ ਸੂਰਜ। ਚੁੱਕ ਕੇ ਕੁੱਛੜ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਇਹ ਮੋਮੋ ਠੱਗਣੀ ਪਾਪਣ ਉੱਪਰਲੀ ਛੱਤੇ ਲੈ ਗਈ, ਫਿਰ ਖਡਾਉਂਦੀ ਖਡਾਉਂਦੀ ਥੱਲੇ ਆਈ, ਫਿਰ ਬੂਹੇ ਤੋਂ ਬਾਹਰ ਲੈ ਗਈ। ਜਦੋਂ ਜ਼ਹਿਰ ਚੁੰਘਾਉਣ ਲੱਗੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ, ਇਤਿਹਾਸ ਲਿਖਦਾ ਹੈ, ਲਿਖਾਰੀ ਲਿਖਦਾ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਏਡੇ ਜ਼ੋਰ ਦੀ ਘੁੱਟਿਆ ਇਹਦੀ ਛਾਤੀ ਨੂੰ ਆਪਣੇ ਮੂੰਹ ਨਾਲ ਕਿ ਇਸ ਪਾਪਣ ਦੇ ਪ੍ਰਾਣ ਨਿਕਲ ਗਏ, ਇਹ ਧਰਤੀ ਤੇ ਗਸ਼ ਖਾ ਕੇ ਡਿੱਗੀ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਇਹਦੀ ਛਾਤੀ ਉੱਤੇ ਬੈਠੇ ਨੇ। ਮਾਤਾ ਗੰਗਾ ਜੀ ਬਾਹਰ ਨੱਸ ਕੇ ਗਏ, ਇਹ ਪਾਪਣ ਮਰੀ ਪਈ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਚੁੱਕਿਆ ਹੈ, ਛਾਤੀ ਨਾਲ ਲਾਇਆ ਮਾਤਾ ਗੰਗਾ ਜੀ ਨੇ। ਇਹ ਰਿਪੋਰਟਾਂ, ਇਹ ਰਹਿ ਸਾਰੀ, ਇਹ ਖਬਰ ਜੰਗਲ ਦੀ ਅੱਗ ਦੀ ਤਰ੍ਹਾਂ ਫੈਲ ਗਈ ਕਿ ਪਾਪਣ ਮਰ ਗਈ। ਉਸ ਪਾਪਣ ਨੂੰ ਪ੍ਰਿਥੀ ਚੰਦ ਨੇ ਘੱਲਿਆ ਸੀ। ਪ੍ਰਿਥੀ ਚੰਦ ਕਿਤੇ ਮੂੰਹ ਧੋਣ ਜੋਗਾ ਨਹੀਂ, ਪਰ ਘਰ ਵਿੱਚ ਸਲਾਹਾਂ ਕਰਦਾ ਹੈ, ਆਪਣੇ ਨਾਲ ਦੇ ਨਾਲ ਸਲਾਹਾਂ ਕਰਦਾ ਹੈ ਵੀ ਇਹ ਬੇੜਾ ਬੰਨੇ ਕਿਵੇਂ ਲੱਗੇ।